ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਅੰਬਾਂ ਦੀ ਚਟਨੀ, ਜਿਨ੍ਹਾਂ ਨੂੰ ਅਸੀਂ ਚੰਗੀ ਤਰ੍ਹਾਂ ਪਚਰ ਕੇ ਤਿਆਰ ਕਰ ਲਿਆ ਤੇ ਹੁਣ ਅਸੀਂ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਪਕਾਵਾਂਗੇ, ਸੇਕ ਲਵਾਵਾਂਗੇ। ਹਾਂਜੀ, ਅੰਬੀਆਂ ਪੱਕ ਗਈਆਂ ਹੁਣ ਐਨ ਚੰਗੀ ਤਰ੍ਹਾਂ। ਹੁਣ ਅਸੀਂ ਇਹਨਾਂ ਨੂੰ ਪਰਾਤ 'ਚ ਕੱਢ ਲਾਂਗੇ। ਹਾਂਜੀ, ਮਸਾਲਿਆਂ ਵਾਸਤੇ ਹੁਣ ਕੜਾਹੀ ਦੇ ਵਿੱਚ ਅਸੀਂ ਤੇਲ ਪਾ ਲਿਆ ਜ਼ਰੂਰਤ ਅਨੁਸਾਰ। ਤੇਲ ਗਰਮ ਹੋ ਗਿਆ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮਗਜ, ਪਾਵਾਂਗੇ ਮਗਰੇ ਜੀਰਾ, ਮੇਥੀ ਪਾ ਮੇਥੇ। ਇਹ ਸਾਡੀ ਦੋ ਤਕਰੀਬਨ ਅਸੀਂ ਇਹ ਮਾਤਰਾ ਦੇ ਵਿੱਚ ਹੀ ਸਾਰੇ ਮਸਾਲੇ ਲਏ।
ਸੌਂਫ ਸੌਂਫ
ਹੁਣ ਪਾਵਾਂਗੇ ਸੌਂਫ,
ਮਿਰਚ ਪਾ ਦੇ।
ਕਾਲੀ ਮਿਰਚ,
ਬਦਾਮ ਕਿੱਥੇ ਫਿਰ ਰੱਖੇ?
ਸੌਗੀ, ਗ੍ਰਾਈਂਡ ਕੀਤੇ ਹੋਏ ਬਦਾਮ,
ਕਲੌਂਜੀ ਕਿੱਥੇ?
ਕਲੌਂਜੀ,
ਮਾਮੇ ਦੇਖ ਤਾਂ ਚਮਚਾ।
ਹਲਦੀ। ਹਾਂਜੀ, ਇਹ 'ਚ ਅਸੀਂ ਹਲਦੀ ਪਾਤੀ ਹੈ। ਹੁਣ ਪਾਵਾਂਗੇ ਲਾਲ ਮਿਰਚ, ਕਾਲਾ ਲੂਣ, ਲੂਣ, ਮਿਰਚ। ਹੁਣ ਅਸੀਂ ਅਸੀਂ ਅੰਬੀਆਂ ਇਹਦੇ ਵਿੱਚ ਪਾ ਦੇਵਾਂਗੇ ਜਿਹੜੀਆਂ ਪਕਾਈਆਂ। ਹੁਣ ਪਾਵਾਂਗੇ ਗੰਨੇ ਦਾ ਸਿਰਕਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਤਕਰੀਬਨ ਇੱਕ ਕਿੱਲੋ ਖੰਡ, ਤਾਂ ਜੋ ਜਿਹੜੀ ਸਾਡੀ ਚਟਨੀ ਹੈ ਖੱਟੀ ਮਿੱਠੀ ਬਣ ਸਕੇ।
ਪਾ।
ਹਾਂਜੀ, ਚਟਨੀ ਪੱਕ ਕੇ ਤਿਆਰ ਹੋ ਚੁੱਕੀ ਹੈ। ਹੁਣ ਇਹਨੂੰ ਠੰਡਾ ਹੋਣ ਦਾਂਗੇ, ਫਿਰ ਕਿਸੇ ਕੰਟੇਨਰ ਵਿੱਚ ਸ਼ਿਫਟ ਕਰ ਦਾਂਗੇ। ਅਸੀਂ ਇਹਨੂੰ ਨਾ ਇੱਕ ਕੱਚ ਦੇ ਵੱਡੇ ਕੰਟੇਨਰ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਲਾਂਗੇ। ਬਸ ਦੋ ਚਾਰ ਗੱਲਾਂ ਦਾ ਧਿਆਨ ਰੱਖਣਾ, ਇੱਕ ਆਟਾ, ਆਟੇ ਵਾਲੇ ਹੱਥ, ਦੂਸਰਾ ਗਿੱਲੇ ਹੱਥ ਨਹੀਂ ਇਹਨੂੰ ਲੱਗਣੇ ਚਾਹੀਦੇ। ਫਿਰ ਇਹ ਜਿੰਨੇ ਸਾਲ ਮਰਜ਼ੀ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ ਇਹਨੂੰ, ਇਹ ਕਦੇ ਵੀ ਖਰਾਬ ਨਹੀਂ ਹੋਊਗੀ, ਕਿਉਂਕਿ ਪ੍ਰੋਪਰ ਤਰੀਕੇ ਦੇ ਨਾਲ ਪਕਾਈ ਆ। ਲਓ ਜੀ, ਬਣ ਕੇ ਤਿਆਰ ਹੈ ਸਾਡੀ ਬਹੁਤ ਹੀ ਸਵਾਦਿਸ਼ਟ ਕੱਚੀਆਂ ਅੰਬੀਆਂ ਦੀ ਖੱਟੀ ਮਿੱਠੀ ਚਟਨੀ, ਜੋ ਕਿ ਅਸੀਂ ਇਹ ਕੱਚ ਦੇ ਮਰਤਬਾਨ ਵਿੱਚ ਪਾ ਕੇ ਰੱਖ ਲਈ ਹੈ ਤੇ ਇਹਨੂੰ ਇੱਕ ਛੋਟੇ ਜਾਰ ਵਿੱਚ ਕੱਢ ਕੇ ਸਟੋਰ ਕਰ ਸਕਦੇ ਆ ਤੁਸੀਂ। ਬਾਕੀ ਗਿੱਲੇ ਤੇ ਆਟੇ ਵਾਲੇ ਹੱਥਾਂ ਦਾ ਥੋੜ੍ਹਾ ਜਿਹਾ ਬਚਾਅ ਰੱਖਣਾ, ਫਿਰ ਤੁਸੀਂ ਇਹਨੂੰ ਸਾਲ ਵਾਸਤੇ ਸਟੋਰ ਕਰਕੇ ਰੱਖ ਸਕਦੇ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਧੰਨਵਾਦ ਜੀ।